ਮੈਂ ਅੰਦਰ ਜੇ ਇੱਥੇ, ਬੂਹਾ ਖੋਲੋ, ਮੈਨੂੰ ਕੱਢ ਲਓ ਇੱਥੋਂ, ਬਚਾ ਲਓ, ਨਹੀਂ ਤੇ ਇਹਨਾਂ ਨੇ ਮੈਨੂੰ ਮਾਰ ਦੇਣਾ ਵਾ। ਮੰਮੀ!
ਆ ਦਿੱਤੀ ਅੰਦਰ।
ਦਫਾ ਹੋ ਜਾ ਮੇਰੀਆਂ ਅੱਖਾਂ ਸਾਹਮਣੇ। ਨਹੀਂ ਆਹ ਕੀ ਲੱਭਾ, ਸਵਾਹ ਲੱਭੀ ਨਹੀਂ ਮੈਂ ਛੱਡ ਕੇ ਆ ਗਈ ਆਪਣੇ।
ਮੰਮੀ, ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਮੈਨੂੰ ਬਚਾ ਲਓ, ਇਹਨਾਂ ਤਿੰਨਾਂ ਨੇ ਮੈਨੂੰ ਮਾਰ ਦੇਣਾ ਵਾ।
ਨਹੀਂ ਪਿਓ ਦੀ ਪੱਗ ਰੋਲ ਕੇ ਆਈ ਆ, ਛੱਡਿਆ ਕੀ ਉਹ ਸਾਡਾ? ਅਸੀਂ ਸ਼ਰਮ ਦੇ ਮਾਰੇ ਤੇਰੀ ਨਹੀਂ ਨਹੀਂ ਅਸੀਂ ਰੋ ਰੋ ਕੇ ਮਰ ਗਏ ਆ।
ਕੀ ਲੱਭ ਕੇ ਆਈ ਉੱਥੇ? ਕੀ ਹੈਗਾ ਕੀ ਉੱਥੇ ਵੇ? ਮਰ ਜਾ ਉਹ ਖਾ ਕੇ ਤੂੰ।
ਉਹ ਮੇਰੀ ਗੱਲ ਸੁਣੋ, ਜਾ ਕੇ ਤਮਾਸ਼ਾ ਆਪਣੇ ਘਰ ਲਾਇਓ।
ਓ ਤੂੰ ਚੁੱਪ ਕਰ, ਤੈਨੂੰ ਤੇ ਮੈਂ ਤਮਾਸ਼ਾ ਵਿਖਾਲਦਾ
ਆਹੋ।
ਚੁੱਪ ਕਰਕੇ ਬਹਿ ਜਾ।
ਤੈਨੂੰ।
ਵੇ ਤੂੰ ਵੀ ਚੁੱਪ ਕਰ ਜਾ, ਜ਼ਬਾਨ ਨਾ ਚਲਾ।
ਮੈਂ ਰੁਕ ਜਾ, ਤੂੰ ਚੱਲ
ਉਹ ਮੇਰੀ ਗੱਲ ਸੁਣੋ ਭੈਣ ਜੀ।
ਤੇਰੀ ਭੈਣ ਚੰਗੀ ਅੰਦਰ ਦਿੱਤਾ ਤੁਹਾਨੂੰ ਕੋਈ
ਚੱਲ ਇਹਨੂੰ ਮੰਮੀ ਚੱਲ ਲੈ ਕੇ ਚੱਲ।
ਜਾਓ ਆਪਣੇ ਘਰ ਚੱਲ ਜਾਓ, ਜਾਓ ਆਪਣੇ
ਸ਼ਰਮ ਹਯਾ ਨਹੀਂ ਹੈਗੀ।
ਮੈਂ ਵੇਖਣਾ ਆਪੇ, ਚੱਲ ਤੂੰ।
ਘਰ ਜਾ ਕੇ ਲੜੋ।
ਮਾਰ ਕੇ ਚਪੇੜ ਮੂੰਹ ਉਡਾ ਦੂੰਗੀ ਤੇਰਾ ਮੈਂ।
ਓਏ ਇਹਨੂੰ ਲੈ ਤੂੰ ਚੱਲ।
ਜਾਓ ਆਪਣੇ ਘਰ ਜਾ ਕੇ ਲੜੋ।
ਆਏ ਵੱਡੇ ਮਾਰਨ ਵਾਲੇ।
ਕਰ ਲਓ ਜੋ ਤੁਸੀਂ ਕਰਨਾ ਹੈ।
ਜਾਓ ਜਾਓ ਜਾਓ।
ਮੈਂ ਕਰ ਤਿਆਰੀ।
ਆਹ ਵੇਖੋ ਭੈਣ ਜੀ, ਤੁਹਾਡੇ ਗਾੜੀ ਹੱਥ ਜੋੜੇ, ਆਹ ਵੇਖੋ,
ਕੋਈ ਸ਼ਰਮ ਚਾਹੀਦੀ ਤੁਹਾਨੂੰ, ਕਿਸੇ ਦੀ ਧੀ ਨਾਲ ਏਦਾਂ ਕਰਨ ਡਏ ਜੇ।
ਆ ਵੇਖੋ, ਜਾ ਜਾ ਜਾ, ਲੈ ਜਾ, ਲੈ ਜਾ, ਲੈ
ਤੇ
ਆਹ ਵੇਖੋ।
ਜਾ,
ਤੁਹਾਡੀ ਆਪਣੀ ਨਹੀਂ ਨਾ ਹੁੰਦੀ,
ਚੱਲ ਮੰਮੀ, ਇਹਨਾਂ ਨੂੰ ਆਪੇ ਆਣ ਕੇ ਉਹੀ ਪੁੱਛਣੀ
ਜਾਓ ਜਾਓ ਭੈਣ ਜੀ, ਜਾਓ
ਜੇ
ਹੁਣ।
ਜਾਓ ਘਰ।
ਤੁਹਾਡੀ ਆਪਣੀ ਹੁੰਦੀ ਨਾ ਫਿਰ ਤੁਹਾਨੂੰ ਪਤਾ ਲੱਗਦਾ।
ਆਹੋ। ਲੈ ਜਾ, ਲੈ ਜਾ ਬਾਬਾ, ਲੈ ਜਾ ਆਪਣੀ ਧੀ।
ਇਹਦੇ ਕੋਲ ਬਿਆਨ ਤੇ ਆਉਣੇ ਤੁਹਾਡੇ ਖਿਲਾਫ।
ਆ ਜਾ ਜਾ ਤੁਰਿਆ ਚੱਲ, ਤੇਰੇ ਵਰਗੇ ਕਈ ਵੇਖੇ ਬਿਆਨ ਦਵਾਉਣ
ਉਹ ਚੱਲ ਕੋਈ ਨਹੀਂ ਭਾ, ਕੋਈ ਨਹੀਂ, ਕੋਈ ਨੀ।
ਮੈਂ ਤੁਸੀਂ ਸਬਰ ਨਾ ਕਰੋ, ਵੇਖੋ ਤੁਹਾਨੂੰ।
ਵਾਲੇ। ਆ ਜਾ ਜਾ, ਤੁਰਿਆ ਚੱਲ।
ਉਹ ਮੇਰੀ ਗੱਲ ਜ਼ਬਾਨ ਮੂੰਹ ਚ ਪਾ ਕਿਤਨਾ ਲੱਗੀ ਇਹਦੀ।
ਕਿਉਂ ਕਰਾਂ ਜ਼ਬਾਨ ਬੰਦ ਹੈ? ਉਹ ਜੋ ਮਰਜ਼ੀ ਬੋਲੀ ਜਾਣ, ਸਾਡਾ ਆਂਢ ਗੁਆਂਢ ਕੀ ਆਖੂਗਾ?
ਜੋ ਮਰਜ਼ੀ ਕਰੇ, ਉਹਨਾਂ ਦਾ ਹੱਕ ਵਾ ਬੋਲਣ ਦਾ।
ਹੱਕ ਵਾ ਉਹਨਾਂ ਦਾ, ਹੱਦ ਹੋ ਗਈ ਤੁਹਾਡੇ ਵਾਲੀ।
ਮੁੰਡੇ ਤੇਰੇ ਬੜੀ ਚੰਗੀ ਕੀਤੀ ਸੀ।
ਚੁੱਪ ਕਰ ਜਾ।
ਉਹ ਛੱਡੋ ਪਰ ਮੈਨੂੰ ਸਮਝ ਨਹੀਂ ਲੱਗਣ ਦੀ ਇਹ ਕੀ ਬਣਿਆ।
ਹਾਂ। ਕੀ ਪਤਾ ਵੇ, ਚਾਲ ਖੇਡ ਗਈ ਤੇਰੇ ਨਾਲ, ਚਾਲ ਬਾਜ ਚਾਲ ਖੇਡ ਗਈ ਤੇ ਨਹੀਂ ਵਾ, ਤੂੰ ਤਾਂ ਭੋਲਾ ਹੀ ਰਿਹਾ।
ਤੁਹਾਨੂੰ ਕੀ ਪਤਾ ਤੂੰ ਕੀ ਪੱਕੀਆਂ ਪਕਾਉਣ ਡਿਆ ਸੀ? ਬੜਾ ਚਲਾਕ ਬਣਿਆ ਸੀ।
ਉਹ ਮੰਮੀ ਮੈਨੂੰ ਕਹਿੰਦੀ ਉਹਨਾਂ ਕੱਲ ਨੂੰ ਆਉਣਾ ਏ।
ਆ ਹੀ ਆ ਗਏ ਸਿਰ ਤੇ ਚੜ ਕੇ।
ਤੈਨੂੰ ਤਾਂ ਪਤਾ ਹੀ ਹੋਣਾ ਕੁਛ ਨਹੀਂ, ਵੇਖਿਆ ਹੀ ਉਹਦੇ ਨਾਲ ਨਾ ਗੱਲ ਕੋਈ ਕਰ ਲਈ।
ਪਰ ਇਹ ਚੰਗਾ ਨਾਲ ਕਿਤੇ ਪੁਲਿਸ ਨਹੀਂ ਲਿਆਂਦੀ, ਇੱਥੋਂ ਬਾਹਾਂ ਬੰਨਣੀਆਂ ਸਾਰੇ ਤੇ ਫਿਰ ਖੜਨਾ ਇਹਨਾਂ ਥਾਣੇ।
ਮੰਮੀ, ਚੰਗਾ ਹੋ ਗਿਆ ਤੁਸੀਂ ਆ ਗਏ, ਨੇ ਮੈਨੂੰ ਬੜਾ ਮਾਰਿਆ ਸੀ।
ਨਹੀਂ ਹੁਣ ਇਹ ਆਹ ਕੁਛ ਲੱਭਾ ਈ ਓ, ਇੱਥੇ ਹੈ ਕੀ? ਤੇਰੇ ਸਿਰ 'ਚ ਸਵਾਹ ਵੀ ਨਹੀਂ ਪੈਣ ਜੋਗੀ।
ਬਚ ਗਈਆਂ, ਮਾਰਿਆ ਸੀ ਤੈਨੂੰ।
ਤੈਨੂੰ ਤਾਂ ਮਾਰ ਛੱਡਦੇ ਨਾ ਤਾਂ ਸਾਨੂੰ ਤੇਰੀ ਦਸ ਧੋਖੀ ਨਾ ਨਿਕਲਦੀ।
ਮੈਡਲ ਜਿੱਤ ਕੇ ਆਈਆਂ ਗਾੜੀ, ਤੈਨੂੰ ਹਾਰ ਪਾਉਣਾ ਸੀ ਤੇਰੇ ਗਲ 'ਚ।
ਚੱਲ ਬਹਿ, ਦਫਾ ਹੋ, ਤੈਨੂੰ ਘਰ ਜਾ ਕੇ ਮੱਤ ਦਿੰਨੀ ਆ ਨਾ। ਬਹੁਤ ਸੋਹਣੀ ਕਰਤੂਤ ਕਰਕੇ ਆਈ ਆ ਨਾ, ਪਿਓ ਦੀ ਪੱਗ ਰੋਲ ਕੇ ਆਈ।
ਜਲੂਸ ਕਢਾ ਕੇ ਸੁੱਟਤਾ ਈ।
ਚੱਲ ਬਹਿ, ਦਫਾ ਹੋ। ਕਿਹੜੇ ਮੂੰਹ ਨਾਲ ਹੁਣ ਪਿਓ ਦੇ ਘਰ ਚੱਲੀ ਆਂ? ਕਲੈਣੀਏ ਪਹਿਲਾਂ ਇਹਨਾਂ ਚੀਜ਼ਾਂ ਨੂੰ ਸੋਚੀਦਾ ਕਿ ਆਪਣੇ ਪਿਓ ਵੱਲ ਵੇਂਦੀ, ਆਪਣੇ ਭਰਾ ਵੱਲ ਵੇਂਦੀ। ਜੰਮਦੀ ਮਰ ਜਾਂਦੀ ਇਹਦੀਆਂ ਦੋਵਾਂ ਟੰਗਾਂ ਤੋਂ। ਕੀ ਕਰਦਾ ਮੋਰਾਂ ਦਾ ਸਾਡੇ ਕੋਲ।
ਗੱਲਾਂ ਕੀ ਕਰਦੇ ਫਿਰਦੇ ਆ?
ਲੈ ਆਉਂਦੇ ਜਿਹੜਾ ਬੰਬ ਸੁੱਟਣਾ
ਨਹੀਂ
ਲੈ ਆਉਂਦੇ ਤੇ
ਸੁੱਟ ਲੈਂਦੇ ਇੱਥੇ।
ਐਵੇਂ ਲੈ ਜਾਣੀਆਂ ਸੀ।
ਆਹੋ।
ਉਹ ਜਿਹੜਾ ਲਿਖਾਇਆ ਅੰਤਰਾ ਐਡਾ ਚਿੱਠਾ ਹੋਇਆ ਲਿਖਾਇਆ ਵਾ,
ਆਹੋ।
ਕਿੱਥਾਂ ਲਿਖਾਇਆ ਇੱਥੇ?
ਤੁਹਾਡਾ ਕੀ ਲੱਗਦਾ ਵਾ? ਉਹ ਜਿਹਨੂੰ ਵਕੀਲ ਦੀ ਸਲਾਹ ਲਈ ਹੈ ਨਾ, ਬੜਾ ਮੰਨਿਆ ਪਰਮੰਨਿਆ ਵਕੀਲ ਵਾ।
ਉਹ ਚੁੱਪ ਕਰ ਜਾ ਤੂੰ ਵੀ ਨਾ ਖਾਲੀ ਮੇਰੇ ਕੋਲ ਕਿੱਡੀਆਂ ਸ਼ਹਿਵਾਂ ਦੇਣ ਡਈ ਆ।
ਉਹ ਯਾਰ, ਤੁਸੀਂ ਹੁਣ
ਆ ਵੇਖ ਲਾ ਕਿੱਦਾਂ
ਉਹ ਯਾਰ ਤੈਨੂੰ ਨੀ ਪਤਾ ਜ਼ਬਾਨ ਇਹਦੀ ਬੜੀ ਆ।
ਉਹਨਾਂ ਦੇ ਦੁਆਲੇ ਹੋਏ ਜਾਓ, ਜਾ ਕੇ ਤੁਸੀਂ ਅੰਦਰ ਬਵੋ।
ਅੰਦਰ ਬਬੋ ਜਾ ਕੇ ਇੱਥੇ ਕਰਕੇ
ਆਹੋ।
ਹੋ ਗਿਆ।
ਘਰ ਦਾ ਥੇ ਤੇ ਹੁਣ ਵੇਖਣ ਦੇ ਮਾਂ ਪੁੱਤ ਆ ਛਿੱਤਰਾਂ ਤੇ ਲੱਗ ਦੀ ਦੋਵੇਂ ਜੇ।
ਆ ਵੇਖਿਆ ਹੀ, ਚਾਲ ਖੇਡ ਗਈ ਤੇਰੇ ਨਾਲ। ਆ ਜਾ ਚੱਲ ਜਾ ਅੰਦਰ। ਆ ਚਾਲ ਖੇਡ ਗਈ ਤੇਰੇ ਨਾਲ ਹੋਣੀ ਅੰਤਰੀ ਕਿਤੇ। ਵੇਖਿਆ ਹੀ ਉਹ ਨਤੀਜਾ ਭੁਗਤਣਾ ਪੈ ਗਿਆ ਨਾ ਉਲਟਾ। ਆ ਲੋਕਾਂ ਨੇ ਸੁਣੀਆਂ ਹੋਣੀਆਂ, ਸਿਰ 'ਚ ਸੁਆਹ ਪੈਣੀ ਹੁਣ ਸਾਡੇ। ਆਹ ਵੇਖ ਲਾ, ਆਹ ਵੇਖ।
ਆ ਗਈ ਗਵਾਂਢਣ ਵੀ ਝਾਤੀਆਂ ਮਾਰਨ ਡਈ।
ਅੱਛਾ, ਟੋਕਾ ਹੁਣ ਮੰਮੀ ਇਹ ਨਾ ਵੀ ਪੰਗਾ ਹੀ ਪਾ ਦੇਣ।
ਕੁਛ ਨਹੀਂ ਹੁੰਦਾ, ਆਪਾਂ ਹੱਥ ਵਢਾ ਲਏ ਆ, ਉਹ ਪੇਪਰ ਕੱਢ ਕੇ ਗਾੜੀ ਰੱਖਾਂਗੇ ਵੀ ਸੈਨ ਵੇਖ ਲਓ ਕਿਹਦੇ ਆ, ਤੂੰ ਤੇ ਲਿਖਿਆ ਸਭ ਕੁਝ ਤੇ ਆਪਾਂ ਲਿਖਾਇਆ ਵਾ। ਕਾਹਨੂੰ ਫਿਕਰ ਕਰਦਾ ਤੂੰ ਮਾਂ ਦੇ ਹੁੰਦਿਆਂ? ਹਾਏ ਹਾਏ,
ਉਹ ਮੈਂ ਤੇ ਹੋਰ ਕੁਝ ਸੋਚਿਆ ਸੀ।
ਚੱਲ ਕੋਈ ਗੱਲ ਨਹੀਂ, ਜੋ ਰੱਬ ਕਰਦਾ ਹਰੇ ਚੰਗਾ ਹੀ ਕਰਦਾ ਵਾ। ਤੇਰੇ ਹੱਥੋਂ ਜੇ ਕੋਈ ਪਾਪ ਹੋ ਜਾਂਦਾ ਤਾਂ ਹੋ ਸਕਦਾ ਇੰਦਰੀ ਸਜ਼ਾ ਹੋ ਜਾਂਦੀ ਕਿਸੇ ਗੱਲ ਦੀ ਤੈਨੂੰ।
ਉਹ ਕਿਤੇ ਨਹੀਂ ਪਾਪ ਹੋਣਾ।
ਉਹ ਨਹੀਂ ਪੁੱਤ, ਕੋਈ ਗੱਲ ਨਹੀਂ, ਦਫਾ ਹੋਈ ਸਾਡੇ ਗਲੋਂ ਲੱਥ ਗਈ ਬਸ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਹੁਣ ਗਾਂਹ, ਉਹ ਗਾਂਹ ਕੀ ਕਰਾਂਗੇ?
ਗਾਂਹ ਕੀ ਕਰਨਾ ਵਾ? ਮੈਂ ਕਰਦੀ ਆ ਫੋਨ ਫਿਰ ਭੈਣ ਦੇ ਦੇਰ ਨੂੰ, ਆਪੇ ਦੱਸੂਗਾ ਕੀ ਕਰਨਾ ਤੇ ਕੀ ਨਹੀਂ ਕਰਨਾ।
ਚਲੋ ਮੰਮੀ, ਹੁਣੇ ਲਾਓ ਤੁਸੀਂ।
ਆਹੋ ਚੱਲ ਤੂੰ
ਆਓ ਭਲਾ ਕਰੀਏ ਗੱਲ।
ਆ ਜਾ ਮੁੰਡਿਆ, ਆ ਜਾ, ਮੈਂ ਹੁਣੇ ਫੋਨ ਲਾਉਂਦੀ ਆ।
ਹੁਣ ਸਾਰੀ ਗੱਲ ਦੱਸਿਓ ਜਿੱਦਾਂ ਜਿੱਦਾਂ ਹੋਇਆ।
ਫਿਕਰ ਨਾ ਕਰ ਤੂੰ, ਕੋਈ ਗੱਲ ਨਹੀਂ। ਹੈਲੋ, ਸਤਿ ਸ਼੍ਰੀ ਅਕਾਲ। ਹੋਰ ਸੁਣਾ, ਠੀਕ ਠਾਕ ਵਾ ਨਾ? ਨਹੀਂ ਉਹ ਕਾਰਾ ਤੇ ਕਰਤਾ। ਆਹੋ ਕਰਾ ਲਏ ਸਾਈਨ ਆਪਾਂ, ਜਿੱਦਾਂ ਜਿੱਦਾਂ ਦੱਸਿਆ ਸੀ ਨਾ ਸਾਨੂੰ, ਆਪਾਂ ਸਾਰੇ ਸਾਈਨ ਕਰਾ ਲਏ ਆ। ਤੇ ਬਾਕੀ ਗੱਲ ਇਹੀ ਓ ਕਿ ਉਹਦਾ ਭਰਾ ਤੇ ਉਹਦੀ ਮਾਂ ਆ ਗਏ ਸੀਗੇ ਤੇ ਲੈ ਗਏ ਉਹਨੂੰ ਜ਼ਬਰਦਸਤੀ ਇੱਥੋਂ। ਅੱਛਾ ਠੀਕ ਵਾ, ਕੋਈ ਡਰ ਖਤਰਾ ਤਾਂ ਨਹੀਂ ਹੁਣ ਸਾਨੂੰ? ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਵਾ, ਪੱਕਾ ਵਾ ਨਾ? ਆਹੋ, ਅਸੀਂ ਤਾਂ ਮਰ ਚਲੇ ਡਰ ਡਰ ਕੇ ਤੇ ਮਾਂ ਪੁੱਤ। ਅੱਛਾ ਠੀਕ ਵਾ, ਚੱਲ ਕੋਈ ਨਹੀਂ ਫਿਰ। ਠੀਕ ਆ ਠੀਕ ਆ, ਚੰਗਾ ਰੱਖਦੀ ਆ ਫੋਨ ਮੈਂ। ਲੈ ਪੁੱਤ, ਅਗਲੀ ਕਹਿਣ ਡਈ ਆ ਵੀ ਜਿਹੜੇ ਤੁਸੀਂ ਸਾਈਨ ਕਰਾ ਲਏ ਆ ਨਾ, ਆਂਦੀ ਵੀ ਹੁਣ ਜਿੱਥੇ ਮਰਜ਼ੀ ਚੱਲ ਜਾਣ, ਕੋਈ ਸੁਣਵਾਈ ਨਹੀਂ ਹੋਣੀ ਇਹਨਾਂ ਦੀ।
ਅੱਛਾ।
ਠੀਕ ਵਾ ਨਾ? ਹੁਣ ਬੇਫਿਕਰਾ ਹੋ ਜਾ ਮੇਰਾ ਪੁੱਤ, ਤਾਂ ਟੈਨਸ਼ਨ ਜੀ ਲਾਹ ਮਨ ਤੋਂ, ਐਵੇਂ ਨਾ ਕਿਤੇ ਬਿਮਾਰ ਹੋ ਜੀ।
ਉਹ ਨਹੀਂ, ਮੈਂ ਚੱਲਿਆ ਇੱਥੋਂ।
ਕਿੱਥੇ ਚੱਲਿਆ ਵਾਂ?
ਉਹ ਇੱਥੇ ਹੀ ਆ, ਦੱਸਾਂਗਾ ਤੁਹਾਨੂੰ ਮੈਂ ਫੋਨ ਕਰਕੇ ਦੱਸ ਦਾਂਗਾ। ਤੇ ਡੈਡੀ ਨੂੰ ਨਾ ਦੱਸਿਓ ਕਿੱਥੇ ਗਿਆ।
ਵੇ ਪੁੱਤ ਕਿਤੇ ਨਾ ਜਾ, ਮਾਹੌਲ ਬੜਾ ਖਰਾਬ ਹੀ ਉਹ, ਐਵੇਂ ਮਰ ਜਾਣਾ ਦਾ ਭਰਾ ਵੇਖ ਗਿਆ ਵਾ, ਐਵੇਂ ਕਿਤੇ ਬੰਦੇ ਲੈ ਕੇ ਆਜੂ ਚਾਰ ਤੇ ਤੈਨੂੰ ਕਿਤੇ ਫੜ ਲੂਗਾ ਤੇ ਆਪਾਂ ਕੀ ਕਰਾਂਗੇ?
ਜੇ ਮੰਮੀ ਇਦਾਂ ਘਰੇ ਬੈਠੇ ਰਹੇ, ਆਣ ਕੇ ਘਰ ਪੈ ਜਾਣਗੇ ਫੇਰ?
ਐਵੇਂ ਪੈ ਜਾਣਗੇ।
ਮੈਂ ਮੈਂ ਵੀ ਤੇ ਜਾ ਕੇ ਕੋਈ ਬੰਦੋਬਸਤ ਕਰਾਂ।
ਉਹ ਦਫਾ ਕਰ ਬੰਦੋਬਸਤ ਨੂੰ, ਅਗਲੇ ਆਪਣੀ ਧੀ ਲੈ ਕੇ ਗਏ ਆ, ਠੀਕ ਵਾ ਨਾ? ਕੋਈ ਗੱਲ ਨਹੀਂ, ਤੈਨੂੰ ਡਰਨ ਦੀ ਕੋਈ ਲੋੜ ਨੀ ਗੀ। ਆ ਸਾਡੇ ਕੋਲ ਪ੍ਰੂਫ ਹੈਗਾ ਬੜਾ ਵੱਡਾ, ਜੇ ਕੋਈ ਆਊਗਾ ਨਾ ਸਾਨੂੰ ਕੋਈ ਓਏ ਨਹੀਂ ਕਰ ਸਕਦਾ। ਅਗਲੀ ਕਹਿਣ ਡਈ ਸੀਗੀ, ਐਡਾ ਵੱਡਾ ਵਕੀਲ ਮੰਨਿਆ ਪਰ ਮੰਨਿਆ, ਉਹਨੇ ਸਲਾਹ ਦਿੱਤੀ ਆ, ਮਾੜੀ ਮੋਟੀ ਸਲਾਹ ਨਹੀਂ ਗੀ ਕੋਈ ਵੀ। ਨਹਾ ਧੋ ਤੂੰ, ਕੋਈ ਨਹੀਂ ਫੜਾ ਲੱਥੀ ਗਲੋਂ ਸਾਡੇ ਉਹ।
ਜਾਓ ਤੁਸੀਂ ਆਹ ਫੋਨ ਫੜਾ ਜਾਓ ਮੈਨੂੰ ਤੇ ਆਹ ਬੂਹਾ ਬੰਦ ਕਰ ਦਿਓ।
ਹਾਂ, ਚਾਹ ਦਵਾਂ ਬਣਾ ਕੇ?
ਉਹ ਨਹੀਂ ਨਹੀਂ, ਮੈਂ ਨਹੀਂ ਕੁਛ ਵੀ ਪੀਣਾ, ਤੁਸੀਂ ਬੂਹਾ ਬੰਦ ਕਰ ਜਾਓ।
ਚੱਲ ਟੈਨਸ਼ਨ ਨਾ ਲਵੀਂ ਹੁਣ।
ਉਹ ਨਹੀਂ ਲੈਂਦਾ, ਜਾਓ ਤੁਸੀਂ।
ਚੱਲ ਠੀਕ ਆ।
ਕਰਦਾ ਫੋਨ ਕਰਦਾ ਤੇ ਚਾਰ ਜਣਿਆਂ ਨੂੰ ਦੱਸਿਆ ਕਿਤੇ।
ਡੈਡੀ ਜੀ, ਪਾਣੀ ਲਿਆਵਾਂ ਤੁਹਾਡੇ ਵਾਸਤੇ?
ਨਹੀਂ ਪੁੱਤ, ਰਹਿਣ ਦੇ, ਮੇਰਾ ਕਿਸੇ ਚੀਜ਼ ਨੂੰ ਜੀ ਨਹੀਂ ਕਰਦਾ।
ਚਾਹ ਬਣਾ ਦਿੰਦੀ ਥੋੜੀ ਜਿਹੀ ਤੇ।
ਨਹੀਂ ਨਹੀਂ, ਰਹਿਣ ਦੇ।
ਤੇ ਕੀ ਗੱਲ, ਆਇਆ ਉਹਨਾਂ ਦਾ ਫੋਨ ਫਾਨ ਕੋਈ ਕਿ ਨਹੀਂ ਅਜੇ?
ਕੋਈ ਫੋਨ ਫਾਨ ਨਹੀਂ ਆਇਆ। ਦੇਖੋ ਕੀ ਬਣਦੀ ਗੱਲ।
ਮੈਨੂੰ ਤੇ ਬੜੀ ਟੈਨਸ਼ਨ ਹੋਣ ਡਈ ਆ, ਇਹਨਾਂ ਨੇ ਜਾ ਕੇ ਉੱਥੇ ਲੜਨ ਹੀ ਨਾ ਡਹਿ ਪੈਣ।
ਕੋਈ ਨਹੀਂ, ਤੂੰ ਫਿਕਰ ਨਾ ਕਰ। ਮੈਂ ਸੰਨੀ ਨੂੰ ਕਿਹਾ ਸੀ ਜੇ ਕੋਈ ਗੱਲਬਾਤ ਹੋਊ ਤੇ ਫੋਨ ਕਰੀ, ਤੇ ਜੇ ਲੋੜ ਹੁੰਦੀ ਤਾਂ ਉਹਨੇ ਦੱਸ ਹੀ ਦੇਣਾ ਸੀ।
ਹੁਣ ਟੈਨਸ਼ਨ ਹੋਣ ਡਈ ਆ, ਮੈਂ ਤਾਂ ਇਹਨਾਂ ਦਾ ਸੁਭਾਅ ਦਾ ਤੁਹਾਨੂੰ ਪਤਾ ਹੀ ਆ, ਕਾਹਲੇ ਪੈ ਜਾਂਦੇ ਆ ਛੇਤੀ।
ਕੁਝ ਨਹੀਂ ਹੁੰਦਾ, ਉਹ ਆਪਣੇ ਯਾਰ ਦੋਸਤਾਂ ਨੂੰ ਵੀ ਦੱਸ ਕੇ ਗਿਆ ਵਾ।
ਠੀਕ ਆ।
ਹਾਂ। ਆ ਗਈ ਹੋਣੀ।
ਮੈਨੂੰ ਮਾਫ ਕਰ ਦਿਓ।
ਪਰੇ ਹੋ ਜਾ, ਡੈਡੀ ਨਾ ਕਹੀਂ ਮੈਨੂੰ। ਹੋਣੀਆਂ ਆ ਗਈਆਂ ਚੰਦ ਚਾੜ ਕੇ।
ਮੈਨੂੰ ਮਾਫ ਕਰ ਦਿਓ, ਮੈਂ ਮੰਨਦੀ ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ ਇੱਕ ਵਾਰੀ।
ਮਰ ਗਿਆ ਤੇਰਾ ਡੈਡੀ? ਗਲਤੀ ਹੋ ਗਈ ਹੈ ਤੇਰੇ ਕੋਲ, ਮਾਰ ਕੇ ਸੁੱਟ ਗਈ।
ਮੈਨੂੰ ਪਤਾ ਲੱਗ ਗਿਆ, ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ।
ਅਸੀਂ ਸਾਰੇ ਮਰ ਗਏ ਆ, ਸਾਰੇ ਮਰ ਗਏ ਆ ਜਿੱਦਣ ਦੀ ਤੂੰ ਗਈ ਆ। ਨਾ ਸਾਡੀਆਂ ਇੱਜ਼ਤਾਂ ਰਹੀਆਂ, ਨਾ ਸਾਡੀਆਂ ਰੂਹਾਂ ਰਹੀਆਂ। ਅਸੀਂ ਲਾਸ਼ਾਂ ਤੁਰੀਆਂ ਫਿਰਨ ਡਈਆਂ ਸਾਰਾ ਟੱਬਰ।
ਮੈਨੂੰ ਇੱਕ ਵਾਰੀ ਮਾਫ ਕਰ ਦਿਓ।
ਹੱਥ ਨਾ ਲਾਈ ਮੈਨੂੰ ਕਹਿੰਦੇ। ਇਹਨੂੰ ਮਾਫ ਕਰ ਦੋ। ਇਹਦੇ ਵਾਸਤੇ ਲੱਭੋ ਕੋਈ ਮਾੜਾ ਮੋਟਾ, ਇਹਨੂੰ ਫਾਹੇ ਦਿਓ ਉੱਥੇ।
ਦੋ ਦੋ ਫਾਈ ਬਸ ਇਹਨੂੰ।
ਡੈਡੀ, ਮੈਂ ਮੰਨਦੀ ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ ਹੈ, ਮੈਨੂੰ ਇਹੋ ਜਿਹਾ ਕੰਮ ਨਹੀਂ ਹੀ ਕਰਨਾ ਚਾਹੀਦਾ।
ਤੇਰੇ ਕੋਲ ਗਲਤੀ ਨਹੀਂ ਹੋਈ ਕੁੜੀਏ, ਤੇਰੇ ਕੋਲ ਪਾਪ ਹੋਇਆ। ਪਾਪ ਕੀਤਾ ਤੂੰ, ਸਾਡੇ ਅਰਮਾਨਾਂ ਦਾ ਕਤਲ ਕੀਤਾ ਤੂੰ।
ਕੀ ਸੋਚ ਕੇ ਚੱਲ ਗਈ ਤੂੰ?
ਤੈਨੂੰ ਮਾਂ ਪਿਓ ਦੀ ਇੱਜ਼ਤ ਬਾਰੇ ਕੋਈ ਆਈ ਨਹੀਂ ਮਾਸਾ ਵੀ।
ਮੈਂ ਮਾਫੀ ਮੰਗਾਂ ਤੇ ਨਹੀਂ ਆ ਤੁਹਾਡੇ ਕੋਲੋਂ ਕਿ ਮੈਨੂੰ ਮਾਫ।
ਤੇਰੀ ਮਾਫੀ ਮੰਗਣ ਨਾਲ ਸਾਡੀ ਇੱਜ਼ਤ ਵਾਪਸ ਆ ਜੂਗੀ?
ਮਾਫੀ ਮੂਫੀ ਨਹੀਂ ਤੈਨੂੰ ਮਿਲਣੀ ਇੱਥੇ। 2 ਦਿਨ ਰਹਿ ਤੇ ਰੋਟੀਆਂ ਖਾ ਦੋ ਤੇ ਮੰਮੀ ਇਹਦਾ ਸਿਆਪਾ ਮੁਕਾਓ ਜਲਦੀ, ਨਹੀਂ ਤੈਨੂੰ ਮੈਂ ਅੱਗ ਲਾ ਦੇਣੀ ਓ।
ਮੇਰੀ ਅੱਖਾਂ ਤੋਂ ਦੂਰ ਹੋ ਜਾ, ਚੱਲ ਉਧਰ ਚੱਲ ਜਾ। ਜਿੱਦਾਂ ਦਾ ਲੱਭਦਾ ਮਿੱਟੀ ਘਟਾ ਫਾਹੇ ਲਾ ਦਿਓ ਇਹਨੂੰ।
ਉਹਦੇ ਨਾਲੋਂ ਚੰਗਾ ਹੀ ਲੱਭਾਂਗੇ ਜਿਹੜਾ ਤੂੰ ਲੱਭਿਆ ਸੀ ਰਾਂਝਾ।
ਬਸ ਕਰੋ ਹੁਣ, ਬਿਲਕੁਲ ਹੀ ਤੁਸੀਂ ਉਹ ਵੀ।
ਇਹਨੂੰ ਲੈ ਜਾ ਮੇਰੀ ਅੱਖਾਂ ਸਾਹਮਣੇ। ਮੈਂ ਤੇ ਦੋ ਟੋਟੇ ਕਰ ਦੇਣੇ ਸੀ, ਤੈਨੂੰ ਮੈਂ ਦੱਸਿਆ ਹੀ ਉਹ। ਚੱਲ ਭੱਜ ਜਾ ਇੱਥੋਂ। ਸੰਨੀ, ਮੇਰੀ ਗੱਲ ਸੁਣ।
ਹਾਂਜੀ।
ਕਰ ਕੋਈ ਹੀਲਾ ਵਸੀਲਾ, ਇਹਨੂੰ ਗਲੋਂ ਲਾ ਦੇ। ਮੈਨੂੰ ਚੰਗੀ ਨਹੀਂ ਉਹ ਲੱਗਦੀ ਇਹ ਘਰ ਆਈ।
ਕਰਦਾ ਮੈਂ ਡੈਡੀ ਹੱਲ ਕੋਈ।
ਨਹੀਂ ਤੇ ਮੈਂ ਮਰ ਜਾਣਾ ਹੀ ਕੁਝ ਖਾ ਕੇ।
ਨਹੀਂ ਨਹੀਂ, ਤੁਸੀਂ ਨਾ ਟੈਨਸ਼ਨ ਲਓ, ਮੈਂ ਕਰਦਾ ਆਪੇ, ਜੋ ਕਰਨਾ ਮੈਂ ਕਰ ਲੈਂਦਾ ਆਪੇ। ਡੈਡੀ, ਉੱਥੇ ਅੰਦਰ ਬੰਦ ਕੀਤੀ ਸੀ ਅਗਲਿਆਂ ਨੇ, ਮਰਦੀ ਸੀ ਉੱਥੇ, ਚੀਕਾਂ ਮਾਰਨ ਡਈ ਸੀ ਤੇ ਜੇ ਮਾਰਨੀ ਹੁੰਦੀ ਤੇ ਫਿਰ ਉੱਥੇ ਹੀ ਰਹਿਣ ਦੇਣੀ ਸੀ।
ਹੋਰ ਇਹੋ ਜਿਹਿਆਂ ਨੂੰ ਅਗਲਿਆਂ ਨੇ ਫੁੱਲਾਂ ਦੀ ਸੇਜ ਤੇ ਪਾਉਣਾ।
ਜੀ ਤੇ ਮੇਰਾ ਵੀ ਕਰਦਾ ਵੀ ਵੱਢ ਕੇ ਸੁੱਟਣਾ ਇਹਨੂੰ, ਪਰ ਕੀ ਕਰੀਏ ਹੁਣ, ਉਹ ਮਾਂ ਮੇਰੀ ਜਿਹੜੀ ਦਿਖਦੀ ਆ ਨਾ, ਉਹਦੇ ਕਰਕੇ ਨਹੀਂ ਹੁੰਦਾ ਕੁੱਖ ਵੀ।
ਮੈਂ ਤੈਨੂੰ ਇੱਕੋ ਗੱਲ ਕਹਿਣਾ ਵਾਂ ਵੀ ਇਹਦਾ ਨਿਬੇੜਾ ਕਰੋ ਜਿੱਦਾਂ ਵੀ ਹੁੰਦਾ ਨਾ ਇੱਕ ਅੱਧੇ ਦਿਨ 'ਚ। ਉਹ ਨਾ ਹੋਏ ਵੀ ਇਹਦੇ ਕਰਕੇ ਸਾਡੇ ਘਰ 'ਚ ਕੋਈ ਜਿੱਥੇ ਫੇਰ ਕੋਈ ਵਾਪਰ ਜੇ ਇਹੋ ਜਿਹਾ ਕੋਈ ਭਾਣਾ।
ਨਹੀਂ ਨਹੀਂ, ਬਸ ਇੱਕ ਦੋ ਦਿਨ ਹੀ ਆ, ਇਹਦਾ ਸਿਆਪਾ ਨਿਬੇੜਨਾ ਹੀ ਪੈਣਾ।
ਜਦੋਂ ਗਈ ਸੀ ਉਦੋਂ ਵੀ ਲੋਕਾਂ ਨੇ ਸਾਡਾ ਕੱਖ ਨਹੀਂ ਛੱਡਿਆ, ਹੁਣ ਦੁਬਾਰਾ ਫੇਰ ਗੱਲ ਤਾਜ਼ੀ ਹੋ ਗਈ ਜਦੋਂ ਆਈ ਹੈ।
ਮੰਮੀ, ਮੈਂ ਮੰਨਦੀ ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ ਹੈ ਤੇ ਇਹ ਮਾਫ ਕਰਨ ਯੋਗ ਵੀ ਨਹੀਂ ਹੈਗੀ। ਤੁਹਾਡਾ ਦਿਲ ਬੜਾ ਵੱਡਾ ਵਾ ਜਿਹੜਾ ਤੁਸੀਂ ਮੈਨੂੰ ਫੇਰ ਇੱਥੇ ਵਾਪਸ ਲੈ ਆਏ ਹੋ। ਮੈਂ ਤੇ ਇਹੋ ਆਨੀ ਆ, ਆਹ ਗਲਤੀ ਨਾ ਕਦੇ ਨਹੀਂ ਕਰਨੀ ਚਾਹੀਦੀ। ਜਿੱਥੇ ਮਾਂ ਪਿਓ ਤੋਰਦੇ ਨਾ, ਚੁੱਪ ਕਰਕੇ ਉੱਥੇ ਬੰਦਾ ਚੱਲ ਜੇ, ਕਿਉਂਕਿ ਅਗਲਿਆਂ ਨੂੰ ਵੀ ਡਰ ਹੁੰਦਾ ਵਾ ਕਿ ਇਹਦੇ ਪਿੱਛੇ ਆਉਣਾ ਵਾ। ਮੇਰਾ ਤਾਂ ਉਹਨਾਂ ਨੂੰ ਇਹ ਵੀ ਕਿਸੇ ਨੇ ਆਉਣਾ ਹੀ ਨਹੀਂ ਪਿੱਛੇ। ਤੇ ਮੰਮੀ ਮੇਰੇ ਨਾਲ ਬੜਾ ਮਾੜਾ ਕਰਦੀ ਰਹੀ।
ਤੇ ਇਹਨਾਂ ਕੰਮਾਂ ਦਾ ਪੁੱਤ ਪਹਿਲਾਂ ਸੋਚਣਾ ਸੀ ਵੀ ਆਹ ਦਿਨ ਵੇਖਣੇ ਪੈਂਦੇ ਹੁੰਦੇ। ਜਦੋਂ ਵਿਆਹ ਕਰਕੇ ਮਾਂ ਪਿਓ ਘੱਲਦੇ ਨਾ ਕੁੜੀਆਂ ਨੂੰ, ਤਾਂ ਵੀ ਉੱਥੇ ਜੁੱਤੀਆਂ ਮਾਰਦੇ ਨੇ, ਤਾਂ ਵੀ ਬੜੇ ਔਖੇ ਦਿਨ ਕੱਢੀ ਦੇ। ਤੇ ਜਿਹੜੀਆਂ ਗਲਤ ਕੰਮ ਕਰਦੀਆਂ, ਉਹਨਾਂ ਨੂੰ ਤਾਂ ਕਿੱਥੇ ਜੀਣ ਦੇਣਾ? ਉਹਨਾਂ ਨੂੰ ਤਾਂ ਠੂਠੇ 'ਚ ਪਾਣੀ ਪਿਆਲ ਦੇਣੇ ਵੀ ਉਹ ਪਿਆ ਚਵਲੇ ਪੀ ਲਾ ਬਹਿ ਕੇ।
ਮੰਮੀ, ਇਹੋ ਤੇ ਗੱਲ ਆ ਨਾ, ਉਦੋਂ ਇਹ ਹੀ ਪਤਾ ਨਹੀਂ ਪਿਆਰ ਕੀ ਚੀਜ਼ ਵਾ ਤੇ ਕੀ ਮੈਨੂੰ ਉਹ 'ਚੋਂ ਇਨਾਮ ਮਿਲ ਜਾਣਾ ਵਾ। ਪਤਾ ਤੇ ਹੁਣ ਲੱਗਾ ਨਾ ਜਦੋਂ ਉੱਥੇ ਜਾ ਕੇ ਜੁੱਤੀਆਂ ਛਿੱਤਰ ਖਾਦੇ ਤੇ ਅਗਲਿਆਂ ਦੀਆਂ ਗੱਲਾਂ ਸੁਣੀਆਂ।
ਨਹੀਂ, ਮਾਪਿਆਂ ਦੀ ਇੱਜ਼ਤ ਤਾਂ ਨਾ ਬਣਾ ਕੇ ਗਈ, ਰੋਲ ਕੇ ਹੀ ਗਈ ਹਨਾ। ਕੋਈ ਹੈਗੀ ਲੱਤੀ ਤੇ ਯਾਦ ਹੈਗਾ ਤੇਰਾ ਜਿਹੜਾ ਦਿਮਾਗ ਖੋਤਾ ਸੀ, ਇਹ ਕਿ ਤੂੜੀ ਦਾ ਭਰਿਆ ਸੀ? ਕਿਹੜੀ ਗੱਲੋਂ ਮੈਨੂੰ ਦੱਸ ਉਹਦੇ ਹੱਥਾਂ ਤੇ ਚੜ ਗਈ? ਤੇਰਾ ਕਸੂਰ ਆ ਕਿ ਉਹਦਾ ਕਸੂਰ, ਦੱਸ ਮੈਨੂੰ ਹੁਣ।
ਮੰਮੀ, ਗਲਤੀ ਤੇ ਮੇਰੀ ਆ, ਪਰ ਤੁਸੀਂ ਵੀ ਇੱਥੇ ਮੈਨੂੰ ਕਿੰਨਾ ਤੰਗ ਕਰਦੇ ਸੀ। ਨਾ ਮੈਨੂੰ ਡੈਡੀ ਚੱਜ ਤਰ੍ਹਾਂ ਬੁਲਾਉਂਦੇ ਹੁੰਦੇ ਸੀ ਤੇ ਨਾ ਵੀਰ ਜੀ, ਤੇ ਭਾਬੀ ਵੀ ਤੇ ਕਿੰਨੀਆਂ ਗੱਲਾਂ ਕਰਦੇ ਹੁੰਦੇ ਸੀ। ਤੁਸੀਂ ਸਿਰਫ ਮੇਰਾ ਮਾੜਾ ਮੋਟਾ ਸਾਥ ਦਿੰਦੇ ਤੇ ਮੈਨੂੰ ਇਹ ਕਿ ਉਹਨੇ ਪਤਾ ਨਹੀਂ ਮੈਨੂੰ ਕਿਹੜੀ ਰਾਜਗੱਦੀ ਤੇ ਬਿਠਾ ਦੇਣਾ ਵਾ। ਨਾਲੇ ਇਕੱਲੇ ਮੁੰਡੇ ਦਾ ਥੋੜੀ ਕਸੂਰ ਹੁੰਦਾ ਵਾ, ਕੁੜੀ ਦੀ ਸਹਿ ਹੁੰਦੀ ਤੇ ਫੇਰ ਹੀ ਇਹ ਕੰਮ ਹੁੰਦਾ ਵਾ। ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ ਹੈ।
ਅੱਛਾ, ਜੇ ਮੈਂ ਤੇਰਾ ਸਾਥ ਦਿੰਨੀ ਆ ਤੇ ਮੇਰੇ ਬਾਰੇ ਸੋਚ ਲੈਂਦੀ ਕਮ ਸੇ ਕਮ। ਸੋਚਿਆ ਤੂੰ ਮੇਰੇ ਵਾਸਤੇ ਵੀ ਨਾ। ਕੋਈ ਗੱਲ ਨਹੀਂ, ਹੁਣ ਤੈਨੂੰ ਅਸੀਂ ਬਹੁਤੇ ਦਿਨ ਨਹੀਂ ਇੱਥੇ ਰੱਖਣਾ ਹੈਗਾ। ਸਾਨੂੰ ਬਹੁਤ ਸ਼ਰਮ ਆਉਂਦੀ ਐਸੀ ਅੰਦਰ ਰਹਿਣਾ ਵਾ। ਮਾੜਾ ਮੋਟਾ ਲੱਭ ਕੇ ਨਾ ਤੇ ਤੈਨੂੰ ਗਲੋਂ ਲਾਉਣਾ ਸੀ, ਤੇਰਾ ਅਚਾਰ ਪਾਉਣਾ ਇੱਥੇ ਰੱਖ ਕੇ। ਸਾਡੇ ਤੋਂ ਉਦਾਂ ਬੰਦੇ ਨੇ ਮਰ ਮੁੱਕ ਜਾਣਾ ਨਾ। ਉਹ ਮੁੰਡਾ ਵਾ ਨਾ, ਤੇ ਜਦੋਂ ਬਾਹਰ ਜਾਂਦਾ ਤਾਂ ਲੋਕੀ ਆਂਦੇ ਚੁੱਪ ਕਰ ਜਾਂਦੇ ਆ। ਗੱਲ ਭਾਵੇਂ ਕੋਈ ਹੋਰ ਕਰਦਾ ਤੇ ਜਿਹੜੇ ਮਨ 'ਚ ਕਾਣ ਹੋਏ ਉਹਦੇ ਦਿਲ 'ਚ ਹੁੰਦਾ ਮੇਰੀਆਂ ਹੀ ਕਾਂਡੇ। ਉਹ ਵਿਚਾਰਾ ਰੋਂਦਾ ਹੀ ਆਂਦਾ, ਮੰਮੀ ਮੈਂ ਪੈਲੀ 'ਚ ਨਹੀਂ ਜਾਣਾ, ਮੈਨੂੰ ਲੋਕੀ ਨਹੀਂ ਜੀਣ ਦਿੰਦੇ। ਕਈ ਵਾਰੀ ਮੁੰਡਾ ਆਂਦਾ ਮੈਂ ਕੁਛ ਖਾ ਕੇ ਮਰ ਜਾਣਾ। ਫੇਰ ਮੈਂ ਕਿਹਾ ਖੱਤੀ ਔਂਤਰੀ ਨੇ ਤੇ ਬੇੜਾ ਗਰਕ ਸਾਡਾ ਕੀਤਾ, ਉਹ ਤੋਂ ਤੂੰ ਵਸਦਾ ਰਹਿ, ਬਗਾਨੀ ਕੁੜੀ ਨੂੰ ਅਸੀਂ ਕਿਹੜੇ ਖੂਹ ਖਾਤੇ ਪਾਵਾਂਗੇ। ਫਿਰ ਵੀ ਉਹ ਚੰਗੀ, ਫਿਰ ਵੀ ਉਹ ਤੇਰੇ ਕੋਲ ਕੁੜੀ ਕੋਈ ਸਿਲਾਈ ਸਿੱਖਣ ਜਾਂਦੀ ਤੇ ਉਹਨੇ ਮਾੜਾ ਮੋਟਾ ਦੱਸਿਆ ਤੇ ਮੈਂ ਫੇਰ ਬੜੀ ਔਖੀ ਵੀ ਇਹ ਝੂਠ ਬੋਲਦੀ ਆ, ਨੂੰਹ ਆ, ਨੂੰਹਾਂ ਵਾਲੇ ਕੰਮ ਕਰਦੀ ਆ। ਪਰ ਮੈਨੂੰ ਨਹੀਂ ਪਤਾ, ਐਵੇਂ ਲੋਕੀ ਆਂਦੇ ਆ ਵੀ ਜੇ ਕਦੀ ਨੂੰਹਾਂ ਜਿਹੜੀਆਂ ਧੀਆਂ ਨਹੀਂ ਬਣ ਸਕਦੀਆਂ। ਨਹੀਂ, ਇਹ ਗਲਤ ਗੱਲ ਵਾ। ਜਿਹੜੀਆਂ ਨੂੰਹਾਂ ਨਾ, ਉਹਨਾਂ ਨੂੰ ਧੀਆਂ ਸਮਝਣਾ ਚਾਹੀਦਾ। ਜਿਹੜੀਆਂ ਆਪਣੋਂ ਢਿੱਡੋਂ ਕੱਢੀਆਂ ਉਹ ਨਹੀਂ ਬਣਦੀਆਂ, ਉਹ ਤੇ ਫੇਰ ਬਗਾਨੀਆਂ ਨੇ, ਬਗਾਨੇ ਘਰੋਂ ਆਉਂਦੀਆਂ। ਫੇਰ ਵੀ ਅਗਲੀ ਮੈਨੂੰ ਅੱਗੇ ਪਿੱਛੇ ਫਿਰਦੀ ਆ। ਚੁੱਪ ਕਰਕੇ ਉੱਥੇ ਬਹਿ ਜਾ, ਪਾਣੀ ਧਾਣੀ ਤੈਨੂੰ ਮੈਂ ਅੰਦਰੇ ਦੇ ਦਾਂਗੀ, ਬਾਹਰ ਨਾ ਨਿਕਲੀ। ਤੈਨੂੰ ਪਤਾ ਤੇਰੇ ਚਾਚਿਆਂ ਤਾਇਆਂ ਦੇ ਸੁਭਾਅ ਦਾ, ਤੇਰੇ ਪਿਓ ਨੂੰ ਗੱਲਾਂ ਕਰਨੀਆਂ ਲੋਕਾਂ ਨੇ।
ਦੋ ਚਾਰ ਬੰਦੇ ਛੱਡ ਕੇ ਤੇ ਤੈਨੂੰ ਦਫਾ ਕਰਨੇ ਆ। ਤੈਨੂੰ ਲੈ ਜਾਓ ਡੋਲਿਆਂ ਨੂੰ ਕਿਤੇ, ਵਿਆਹ ਕਰ ਦੇਣਾ ਮਾੜਾ ਮੋਟਾ, ਹੁਣ ਤੇਰਾ ਗੱਜ ਵੱਜ ਕੇ ਤਾਂ ਹੋਣਾ ਨਹੀਂ ਆ। ਉੱਥੋਂ ਵੀ ਹੁਣ ਜੁੱਤੀਆਂ ਹੀ ਖਾਈਂ, ਜੇ ਲੋਕੀ ਇੱਥੇ ਕਿਸੇ ਨਾ ਕਿਸੇ ਨੇ ਦੱਸਤਾ ਨਾ ਕਿ ਜਿਹਨੇ ਆਹ ਕੰਮ ਕੀਤਾ, ਤੇ ਪੁੱਤ ਪਾਣੀ ਸਾਰੀ ਉਮਰ ਜੁੱਤੀ 'ਚ ਹੀ ਪੀਣਾ ਪੈਣਾ ਹੁਣ, ਠੀਕ ਆ? ਸਾਨੂੰ ਤੂੰ ਤਾਇਆ ਬੜਾ ਵਾ।
ਬੜੀ ਵੱਡੀ ਗਲਤੀ ਕਰ ਲਈ ਮੈਂ ਘਰੋਂ ਪੈਰ ਪੁੱਟ ਕੇ। ਕਿੰਨੀਆਂ ਗੱਲਾਂ ਸੁਣਨੀਆਂ ਪੈਣੀਆਂ। ਚੱਲ ਮਾੜਾ ਮੋਟਾ ਕਹਿੰਦੇ ਹੁੰਦੇ ਮਾਂ ਪਿਓ, ਮੈਂ ਵੀ ਆਨੀ ਵੀ ਮੈਨੂੰ ਕੁਝ ਕਹਿਣ ਹੀ ਨਾ। ਬਹੁਤ ਵੱਡੀ ਗਲਤੀ ਕੀਤੀ ਮੈਂ।
ਮੰਮੀ ਦਾ ਫੋਨ, ਮੰਮੀ ਨੇ ਵੀ ਹੁਣ ਉਹਦੇ ਵੱਲੋਂ ਹੀ ਪੁੱਛਣਾ ਹੋਣਾ ਵਾ ਵੀ ਆ ਗਈ ਹੈ ਕਿ ਨਹੀਂ। ਕੀ ਕਰਾਂ ਦੱਸ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂ, ਠੀਕ ਠਾਕ, ਤੁਸੀਂ ਸੁਣਾਓ? ਹਾਂ, ਆ ਗਈ ਹੈ ਘਰ। ਕੁਛ ਨਾ ਪੁੱਛੋ ਮੰਮੀ ਜੀ, ਬੜਾ ਬੁਰਾ ਹਾਲ ਆ ਉਹਦਾ ਤੇ। ਆਹੋ, ਆਣ ਕੇ ਵੀ ਡੈਡੀ ਦੇ ਪੈਰੀਂ ਪਈ ਸੀਗੀ, ਮਾਫੀਆਂ ਮੰਗਣ ਡਈ। ਤੁਹਾਨੂੰ ਤੇ ਡੈਡੀ ਦਾ ਪਤਾ ਹੀ ਆ, ਹੁਣ ਇੰਨੀ ਨੱਕ ਵਢਾ ਕੇ ਗਈ ਤੇ ਉਹਨਾਂ ਨੇ ਲਾਉਣਾ ਨਾਲ ਇਹਨੂੰ। ਅਗਲੇ ਤੇ ਕਹਿੰਦੇ ਵੱਢੋ ਫਾਹ, ਖੂਹ ਚੋਂ ਨਿਕਲੀ ਆ, ਖਾਤੇ 'ਚ ਪਾ ਦਿਓ ਇਹਨੂੰ। ਹਾਂਜੀ। ਨਹੀਂ, ਡੈਡੀ ਨੂੰ ਬੜਾ ਗੁੱਸਾ। ਡੈਡੀ ਦੇ ਤੇ ਤਾਂ ਕਰ ਲਿਆਉਂਦੇ ਸੀ ਵੀ ਚੱਲ ਮੰਮੀ ਹਨਾ ਠੀਕ ਨਹੀਂ ਸੀ ਰਹਿੰਦੇ, ਪਤਾ ਹੀ ਆ ਤੁਹਾਨੂੰ, ਦੱਸਿਆ ਸੀਗਾ। ਆਹੋ, ਤੇ ਮੰਮੀ ਨੂੰ ਕਿਤੇ ਉਹਨੇ ਫੋਨ ਕੀਤਾ ਸੀਗਾ ਵੀ ਮੈਨੂੰ ਇਦਾਂ ਮਾਰਦੇ ਕੁੱਟਦੇ ਆ। ਮੰਮੀ ਜ਼ਿਆਦਾ ਹੋ ਗਈ ਸੀ ਬਿਮਾਰ। ਹਾਂ, ਉਹ ਤਾਂ ਕਰਕੇ ਕਹਿੰਦੇ ਵੀ ਲੈ ਆਉਂਦੇ ਆ। ਆਹੋ ਮੰਮੀ, ਮੂੰਹ ਉਤਰਿਆ ਕੇ ਮਾੜਾ ਹੀ ਹਾਲ ਆ, ਬੜੀ ਹੋਰ ਤਰ੍ਹਾਂ ਦੀ ਹੋਈ ਆ ਹੁਣ, ਪਹਿਲਾਂ ਵਰਗੀ ਥੋੜੀ ਆ। ਹਾਂ, ਮੰਮੀ ਨੇ ਵੀ ਆਣ ਕੇ ਤੇ ਕੀਤੀ ਤੇ ਹੈਗੀ ਬਥੇਰੀ ਇਹਦੀ। ਮੰਮੀ, ਪਿੰਡ ਵਾਲੇ ਵੀ ਬਥੇਰੀਆਂ ਗੱਲਾਂ ਕਰਦੇ ਆ। ਨਿਕਲ ਗਈ ਤੇ ਤਾਂ ਸਾਨੂੰ ਗੱਲਾਂ ਸੀਗੀਆਂ, ਹੁਣ ਲੈ ਆਂਦੀ ਆ ਤਾਂ ਵੀ ਗੱਲਾਂ। ਕਰੇ ਤੇ ਕਰੇ ਕੀ ਬੰਦਾ? ਹਾਂ, ਮੇਲੇ ਹੁਣ ਕਿੱਥੋਂ ਆਉਣ ਦੇਣਾ ਮੰਮੀ ਨਾਲ ਨੇ, ਹੁਣ ਨਹੀਂ ਆਇਆ ਜਾਣਾ। ਆਹੋ, ਆਹ ਹੁਣ ਉਹਨੂੰ ਲਿਆਂਦਾ ਵਾ, ਹੁਣ ਉਹਦਾ ਦੁੱਖ ਵਾ ਵੀ ਉਹਨੂੰ ਲਿਆਂਦਾ ਵਾ ਅਸੀਂ ਘਰ। ਆਹੋ, ਫੇਰ ਕਹਿਣਾ ਵਾ ਵੀ ਹੁਣ ਉਹਨੂੰ ਲੈ ਕੇ ਆਏ ਆ, ਇੰਨਾ ਕੁੱਖ ਹੋ ਗਿਆ ਤੇ ਇਹ ਅਜੇ ਵੀ ਮੇਲਿਆਂ ਤੁਰੀ ਫਿਰਦੀ ਆ। ਨਹੀਂ, ਕੋਈ ਨਹੀਂ, ਬਾਹਰ ਚ ਫੇਰ ਕਿਤੇ ਨਾ ਮਾਰੂੰਗੀ ਗੇੜਾ, ਪੁੱਛੂੰਗੀ ਨਾਲੇ ਮੈਂ ਇਹਨੂੰ ਆਪਣੇ ਸਨੀ ਨੂੰ ਪੁੱਛੂੰਗੀ ਆਪੇ, ਨਹੀਂ ਤੇ ਨਾ ਹੋਊ ਤੇ ਦੋਵੇਂ ਜਾਣੇ ਆ ਜਾਂਗੇ ਘੜੀ ਦੀ ਘੜੀ। ਹਾਂਜੀ। ਹੋਰ ਘਰ ਸਭ ਠੀਕ ਠਾਕ ਆ? ਹਾਂ, ਚਲ ਠੀਕ ਆ ਫਿਰ। ਆਹੋ, ਮੈਂ ਕਰ ਲਾਂ ਕੋਈ ਕੰਮ, ਮੁੜ ਕੇ ਫੇਰ ਨਾ ਸੁਣ ਕੇ ਤੇ ਗੱਲਾਂ ਤੇ ਫੇਰ ਕਹਿਣ ਵੀ ਪਤਾ ਨਹੀਂ ਕੀ ਦੱਸਣ ਡਈ ਉਹਨਾਂ ਨੂੰ। ਇਹਨਾਂ ਨੇ ਉਲਟਾ ਹੀ ਸਮਝਣਾ ਕੁਛ। ਹਾਂਜੀ, ਚਲ ਠੀਕ ਆ, ਚੰਗਾ।